ਹਾਂਜੀ, ਠੰਡਾ ਠੰਡਾ ਕੂਲ ਕੂਲ ਕਰਦੇ ਆ ਜੀ। ਉਹਦੇ ਵਿੱਚ ਸਕੰਜਵੀ ਆ, ਸ਼ਰਬਤ ਆ, ਗੋਲਾ ਵਾ, ਲੱਛੇ ਆ ਜੀ।
ਅੱਛਾ, ਗਰਮੀਆਂ ਦੀ ਚੀਜ਼ਾਂ ਨੇ ਸਾਰੀਆਂ।
ਹਾਂਜੀ, ਗਰਮੀਆਂ ਚੀਜ਼ਾਂ, ਹਾਂਜੀ।
ਬਾਬਾ ਜੀ, ਸੋਚਿਆ ਕਿਵੇਂ ਸੈਟਅਪ ਲਾਉਣ ਦਾ?
ਇਹ ਜੀ ਸੈੱਟ ਜੀ ਅੱਜ ਤੋਂ ਵੀਹ ਪੰਜੀ ਸਾਲ ਤੋਂ ਆ ਰਹੇ ਹਾਂ ਆਪਾਂ ਕਰਦੇ, ਤੇ ਬਹੁਤ ਸੋਹਣਾ ਵਾ ਸੰਯੋਗ ਦਿੰਦੇ ਨਗਰ ਵਾਲੇ ਤੇ ਛਕਦੇ ਸਾਰੇ ਜਾਣੇ ਫਤਿਹਪੁਰ ਦੇ ਵਿੱਚ ਤੇ ਨਵੇਂ ਪਿੰਡ ਦੇ ਵਿੱਚ। ਬਹੁਤ ਮਹਾਰਾਜ ਦੀ ਕਿਰਪਾ ਜੀ ਤੇ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਸਾਡੇ ਤੇ, ਅੰਮ੍ਰਿਤਧਾਰੀ ਸਿੰਘ ਆ ਤੇ ਸ਼ੁੱਧ ਸਮਾਨ ਦਿੰਦੇ ਸਾਰਿਆਂ ਨੂੰ।
ਕਹਿੰਦੇ ਅੰਮ੍ਰਿਤਧਾਰੀ ਸਿੰਘ ਚੀਜ਼ਾਂ ਵਧੀਆ ਹੁੰਦੀਆਂ ਤੇ ਬਣਾਉਂਦੇ ਬਹੁਤ ਵਧੀਆ ਨੇ।
ਹਾਂਜੀ, ਵਧੀਆ ਬਣੇਗਾ ਜੀ। ਉਹਦੇ ਨਾਲ ਤੁਸੀਂ ਵੇਖ ਸਕਦੇ ਜੋ, ਆਓ ਤੁਹਾਨੂੰ ਦਿਖਾਈਏ।
ਬਾਬਾ ਜੀ, ਇਹ ਤਾਂ ਨਹੀਂ ਕਿ ਤੁਸੀਂ ਇੱਥੇ ਵੀਡੀਓ 'ਚ ਕੁਛ ਹੋਰ ਤੇ ਬਾਅਦ 'ਚੋਂ ਕੁਛ ਹੋਰ ਹੋ ਜੇ?
ਨਹੀਂ ਜੀ, ਸਭ ਕੁਝ ਵਧੀਆ ਮਿਲੇਗਾ। ਜਦ ਜਦ ਵੀ ਤੁਸੀਂ ਆਉਂਗੇ, ਜਿਹੜਾ ਸਮਾਨ ਪਾਵੋਗੇ ਉਹ ਰੋਜ਼ ਪਏਗਾ ਜੀ।
ਜੋ ਜੋ ਕੁਛ ਪਾਓਗੇ ਉਹੋ ਹੀ ਉਹੋ ਹੀ ਹੋਏਗਾ।
ਹਾਂਜੀ ਹਾਂ, ਡੇਲੀ ਪਏਗਾ ਜੀ।
ਠੀਕ ਬਾਬਾ ਜੀ, ਬਣਾ ਕੇ ਦਿਖਾਓਗੇ ਜੀ?
ਹਾਂਜੀ, ਲਓ ਜੀ, ਆਓ ਜੀ, ਤੁਹਾਨੂੰ ਪਹਿਲਾਂ ਸਮਾਨ ਚੈੱਕ ਕਰਾ ਦਈਏ। ਸਮਾਨ ਦੇ ਨਾਲ ਨਾਲ ਤੁਸੀਂ ਵੀਡੀਓ ਬਣਾਓ ਤੇ ਵੇਖੋ। ਆਹ ਲਓ ਜੀ, ਆਹ ਵੀਰ ਜੀ ਆਪਣੇ ਕੋਲ ਗਲਾਸ ਜੀ। ਇਹ ਹੈ ਜੀ ਨਿੰਬੂ, ਵੇਖੋ ਸਾਫ ਸੁਥਰੇ ਨਿੰਬੂ, ਕੋਈ ਗਲਿਆ ਨਿੰਬੂ ਨਹੀਂ ਹੋਏਗਾ ਆਪਣੇ ਕੋਲ।
ਬਾਬਾ ਜੀ, ਇਹਨਾਂ ਦਾ ਕਲਰ ਬਹੁਤ ਵਧੀਆ ਜੀ।
ਹਾਂਜੀ, ਆਹ ਲਓ ਜੀ, ਆਹ ਕੌਲੀ ਹੈ ਜੀ ਗੋਲੇ ਵਾਸਤੇ, ਆਹ ਕੌਲੀਆਂ ਸਪੈਸ਼ਲ ਰੱਖੀਆਂ ਜੀ।
ਇਹ ਸਾਰਾ ਕੁਛ ਰੱਖਿਆ ਹੋਇਆ ਤੁਸੀਂ।
ਆਹ ਗਲਾਸ ਰੱਖਿਆ, ਹਾਂਜੀ। ਆਹ ਵੇਖੋ ਜੀ, ਆਹ ਲੱਛੇ ਹੈ ਜੀ। ਕੋਈ ਲੱਛੇ ਦੇ ਵਿੱਚ ਮੱਖੀ, ਮੱਛਰ, ਭੱਬੂ, ਕੋਈ ਕੀੜਾ ਮਕੌੜਾ ਕੋਈ ਨਹੀਂ ਹੋਏਗਾ ਜੀ।
ਇਹ ਲੱਛੇ ਬਣਾਉਂਦੇ ਕਿਹਦੇ ਹੋ ਜੀ?
ਹਾਂਜੀ, ਮਕਈ ਦੇ ਆਟੇ ਦੇ ਜੀ।
ਅੱਛਾ, ਮਕਈ ਦੇ ਆਟੇ ਦੇ ਲੱਛੇ ਬਣਦੇ।
ਆਹ ਲਓ ਜੀ, ਇੱਕ ਇੱਕ ਹੋਰ ਵੇਖੋ ਜੀ, ਆਓ ਜੀ ਲਾਗੇ। ਆਹ ਲਓ ਜੀ, ਇਹ ਸਾਰਾ ਸਾਫ ਸੁਥਰਾ ਸੌਦਾ ਹੈਗਾ। ਇਹ ਨਹੀਂ ਵੀ ਇੱਕ ਮਰਤਬਾਨ ਤੁਹਾਨੂੰ ਦਿਖਾਤਾ, ਦੂਜਾ ਨਹੀਂ ਦਿਖਾਇਆ। ਆਹ ਵੇਖੋ।
ਬਾਬਾ ਜੀ, ਇਹ ਲੱਛੇ ਇੱਧਰ ਹੋਰ ਤੇ ਇੱਧਰ ਹੋਰ, ਕਿਸਮ ਵੱਖਰੀ ਵੱਖਰੀ ਤਾਂ ਨਹੀਂ?
ਹਾਂਜੀ, ਨਹੀਂ ਜੀ ਨਹੀਂ, ਆਹ ਲਓ ਜੀ, ਇਹ ਇਹ ਆਪਣੇ ਕੋਲ ਜਲ ਹੈ, ਬਿਲਕੁਲ ਸਾਫ ਸੁਥਰਾ ਜਲ ਹੋਏਗਾ। ਸ਼ਿਕੰਜਵੀ ਵਾਸਤੇ ਜਲ ਹੈ ਜੀ।
ਅੱਛਾ,
ਹਾਂਜੀ, ਆਹ ਦੇਖੋ ਜੀ, ਇਹ ਵੀਰ ਜੀ ਆ ਜਾਓ। ਇਹ ਜੀ ਆਪਣੇ ਕੋਲ ਚੈਰੀ, ਇਹ ਚੈਰੀ ਪਾ ਕੇ ਆ ਵੇਖੋ, ਬਿਲਕੁਲ ਸਾਫ ਸੁਥਰੀ ਚੈਰੀ ਹੋਏਗੀ, ਕੋਈ ਮੱਖੀ ਨਹੀਂ ਹੋਏਗੀ, ਕੋਈ ਮੱਛਰ ਨਹੀਂ ਹੋਏਗਾ। ਆਹ ਦੇਖੋ, ਇਹਦੇ ਵਿੱਚ ਜੀ ਇਹ ਹੈ ਜੀ ਸਾਡੇ ਕੋਲ ਕਤੀਰਾ ਗੂੰਦ। ਕਤੀਰਾ ਗੂੰਦ ਸ਼ੀਸ਼ੇ ਵਾਂਗੂ ਚਮਕਦੀ ਹੋਏਗੀ, ਇਹਦੇ ਵਿੱਚ ਕੋਈ ਨਹੀਂ। ਇੱਕ ਹੋਰ ਹੈ ਜੀ ਕਤੀਰਾ ਗੂੰਦ, ਉਹ ਵੀ ਤੁਹਾਨੂੰ ਦਿਖਾਉਂਦੇ ਜੀ। ਇਹ ਵੀ ਹੈ ਜੀ ਕਤੀਰਾ ਗੂੰਦ, ਕੋਈ ਵੀ ਚੀਜ਼ ਦੀ ਐਂ ਸਾਫ ਸੁਥਰੀ ਹੋਏਗੀ, ਕੋਈ ਵੀ ਗੰਦਗੀ ਵਾਲਾ ਸਮਾਨ ਨਹੀਂ ਹੋਏ। ਇਸ ਦੋਵੇਂ ਕਤੀਰਾ ਗੂੰਦ ਹੈ ਜੀ। ਇਹ ਜੀ ਸਾਡੇ ਕੋਲ ਚੂਰਾ ਜੀ, ਨਾਰੀਅਲ ਚੂਰਾ।
ਇਹ ਨਾਰੀਅਲ ਦਾ ਹੁੰਦਾ ਜੀ ਇਹ?
ਹਾਂਜੀ, ਨਾਰੀਅਲ ਤੇ ਚੂਰਾ ਹੋਏਗਾ, ਸਾਫ ਸੁਥਰਾ ਹੋਏਗਾ। ਚਲੋ ਜੀ,
ਇਹਦੇ ਫਾਇਦੇ ਕੀ ਕੀ ਹੁੰਦੇ ਨੇ?
ਇਹ ਜੀ ਨਾਰੀਅਲ ਤੇ ਚੂਰਾ ਤਾਕਤ ਵਾਸਤੇ ਹੁੰਦਾ ਜੀ। ਇਹ ਲੈ, ਇਹ ਹੈ ਜੀ ਕਲਗੰਦ। ਲਓ ਵੀਰ ਜੀ, ਕਲਗੰਦ ਹੋਏਗੀ, ਸਾਫ ਸੁਥਰੀ ਹੋਏਗੀ। ਹਲੋ।
ਠੀਕ ਹੈ
ਹਾਂਜੀ, ਕੋਈ ਡੱਬੀ ਖਰਾਬ ਨਹੀਂ ਹੋਏਗੀ, ਗੰਦਗੀ ਨਾ ਹੋਏਗੀ ਡੱਬੀ ਦੇ ਦੁਆਲੇ।
ਬਾਬਾ ਜੀ, ਕਿਤੇ ਤੁਸੀਂ ਫੂਡ ਸਪਲਾਈ ਨੂੰ ਚੈਲੰਜ ਵੀ ਕਰਦੇ ਹੋ?
ਇਹ ਜੀ ਚੈਨਲ ਚੈਨਲ ਨਹੀਂ ਹੈ ਜੀ, ਇਹ ਜੀ ਸਾਫ ਸੁਥਰਾ ਸੌਦਾ ਵਾ। ਇਹ ਇਹ ਆਨੇ ਹੱਥ ਜੋੜ ਕੇ ਬੇਨਤੀ ਸਾਡੀ ਵੀ ਜਿੱਦਾਂ ਮਰਜ਼ੀ ਆਣ ਕੇ ਵੇਖੋ, ਰੇਹੜੀ ਸਾਫ ਸੁਥਰੀ ਹੋਏਗੀ। ਹਾਂਜੀ ਹਾਂਜੀ, ਇਹਦੇ ਵਿੱਚ ਇਹ ਹੈ ਜੀ ਗੁਰੂ ਕਿਰਪਾ ਸਾਡੇ ਤੇ, ਮਹਾਰਾਜ ਦੀ ਕਿਰਪਾ ਜੀ, ਬਾਬਾ ਦੀਪ ਸਿੰਘ ਦੀ।
ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲਵੇ। ਬਾਬਾ ਜੀ, ਬਣਾ ਕੇ ਦਿਖਾਓਗੇ ਇਹ
ਲਓ ਜੀ, ਲਓ ਲਓ ਜੀ, ਆਓ ਜੀ, ਬਣਾ ਕੇ ਦਿਖਾਵਾਂਗੇ ਜੀ।
ਬਾਬਾ ਜੀ, ਦੱਸੀ ਜਾਇਓ ਕੀ ਕੀ ਪਾਉਂਦੇ ਹੋ ਲੱਛਿਆਂ 'ਚ ਜੀ।
ਹਾਂਜੀ, ਪਾਵਾਂਗੇ ਜੀ, ਦਵਾਂਗੇ ਜੀ।
ਬਣਾਈਏ ਜੀ ਲੱਸੀ।
ਲਓ ਜੀ, ਬਣ ਗਏ ਜੀ। ਇਹ ਸਭ ਤੋਂ ਪਹਿਲਾਂ ਆਪਾਂ ਥਰਮੋਕੋਲ ਦਾ ਗਲਾਸ ਲਿਆ ਜੀ।
ਠੀਕ ਹੈ ਜੀ।
ਹਾਂਜੀ, ਗਲਾਸ ਦੇ ਵਿੱਚ ਬਰਫ਼ ਕਰੈਸ਼ ਕੀਤੀ ਜਾਂਦੀ ਹੈ ਜੀ।
ਅੱਛਾ,
ਹਾਂਜੀ, ਆ ਲਓ ਜੀ।
ਉੱਦਾਂ ਬਰਫ਼ ਨਹੀਂ ਪਾਉਣੀ।
ਨਹੀਂ ਜੀ,
ਇਹ ਬਾਬਾ ਜੀ ਰਗੜਦੇ ਕਾਹਦੇ ਤੇ ਪਏ ਹੋਏ ਤੁਸੀਂ?
ਇਹ ਜੀ ਪਾਪਾ ਜੀ ਰੰਦਾ ਜੀ ਇਹ।
ਅੱਛਾ, ਰੰਦੇ ਤੇ ਰਗੜਦੇ।
ਹਾਂਜੀ, ਰੰਦਾ।
ਅੱਛਾ ਬਾਬਾ ਜੀ, ਪਿੰਡਾਂ 'ਚ ਚੀਜ਼ਾਂ ਮਿਲਦੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤੁਸੀਂ ਸ਼ਹਿਰਾਂ 'ਚ ਵੀ ਲੋਕੀ ਲੱਭੇ ਚੀਜ਼ਾਂ।
ਹਾਂਜੀ ਹਾਂਜੀ, ਇਹ ਜੀ ਸਾਫ ਸੁਥਰਾ ਸੌਦਾ। ਆ ਲਈ, ਇਹ ਕਰੈਸ਼ ਕਰਤੀ ਬਰਫ਼ ਜੀ।
ਅੱਛਾ, ਹੋ ਗਈ। ਹੁਣ ਕੀ ਪਾਉਣ ਲੱਗੇ ਅੱਗੇ ਕੀ?
ਹਾਂਜੀ, ਇਹ ਇਹਦੇ ਵਿੱਚ ਜੀ ਇੱਕ ਨਿੰਬੂ ਪਏਗਾ ਜੀ।
ਬਾਬਾ ਜੀ, ਲੋਕੀ ਨਹੀਂ ਪਾਉਂਦੇ ਬਾਹਰ,
ਹਾਂਜੀ, ਪਾਵਾਂਗੇ ਜੀ, ਆਪਾਂ ਪਾਵਾਂਗੇ।
ਇਹ ਕਿਉਂ?
ਇਹ ਠੰਡੇ ਕਰਕੇ, ਗਰਮੀ ਕਰਕੇ ਜੀ, ਉੱਦਾਂ ਨਹੀਂ ਪਾਈਦਾ, ਗਰਮੀ ਕਰਕੇ ਪਾਈਦਾ। ਹਾਂਜੀ, ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ, ਖੰਡ ਦੀ ਚਾਹਣੀ ਪਿਓਰ ਸ਼ੁੱਧ।
ਮਿੱਠਾ।
ਕੋਈ ਬੋਤਲ ਦੇ ਵਿੱਚ ਕੀੜਾ ਮਕੌੜਾ ਚੈੱਕ ਕਰੋ ਜੀ,
ਅੱਛਾ,
ਕੋਈ ਕੀੜਾ ਮਕੌੜਾ ਤੁਹਾਨੂੰ ਚੈੱਕ ਕਰੋ, ਕੋਈ ਕੀੜਾ ਮਕੌੜਾ ਨਹੀਂ ਵਿੱਚ ਬਹੂਗਾ। ਬੋਤਲ ਮੁੱਧੀ ਕਰਕੇ ਤੁਹਾਨੂੰ ਦਿਖਾ ਦਿੱਤੀ ਗਈ ਹੈ ਜੀ।
ਕਿਆ ਬਾਤ ਹੈ ਬਾਬਾ ਜੀ।
ਹਾਂਜੀ, ਨਹੀਂ ਤੇ ਪੰਜਾਂ ਮਿੰਟਾਂ ਵਿੱਚ ਕੀੜਾ ਮਕੌੜਾ ਥੱਲੇ ਉਤਰ ਆਉਂਦਾ।
ਬਾਬਾ ਜੀ, ਆਪ ਇੰਨੀ ਗਰਮੀ ਦੇ ਵਿੱਚ ਤੇ ਲੋਕਾਂ ਨੂੰ ਇੰਨੀ ਠੰਡੀ ਚੀਜ਼
ਹਾਂਜੀ, ਆਹ ਲਈ ਜੀ, ਇਹ ਮਿੱਠਾ ਪੈ ਰਿਹਾ ਜੀ। ਆਹ ਵੇਖੋ ਜੀ, ਮਿੱਠਾ ਪੈ ਰਿਹਾ। ਆਹ ਲਈ ਵੀਰ ਜੀ, ਇਹਦੇ ਵਿੱਚ ਜੀ ਲੱਛੇ, ਸਭ ਤੋਂ ਪਹਿਲਾਂ ਆਪਾਂ ਲੱਛੇ ਪਾਵਾਂਗੇ ਜੀ। ਆਹ ਲਈ ਜੀ, ਲੱਛਿਆਂ ਵਿੱਚ ਵੀ ਕੋਈ ਕੀੜਾ ਮਕੌੜਾ ਨਹੀਂ ਹੋਏਗਾ, ਸਾਫ ਸੁਥਰੇ ਹੋਣਗੇ। ਦੋਵੇਂ ਚੀਜ਼ਾਂ ਤੁਹਾਨੂੰ ਚੈੱਕ ਕਰ ਕਰਤੀਆਂ। ਇਹਦੇ ਵਿੱਚ ਜੀ ਕਤੀਰਾ ਗੂੰਦ ਪੈ ਰਹੀ ਆ।
ਕਤੀਰਾ ਗੂੰਦ ਦੇ ਕੀ ਫਾਇਦੇ ਹੁੰਦੇ ਨੇ? ਠੰਡੀ ਬਹੁਤ ਹੁੰਦੀ ਸਰੀਰ ਵਾਸਤੇ।
ਹਾਂਜੀ, ਠੰਡੀ ਹੋਈ ਜੀ, ਹਾਜ਼ਮੇ ਵਾਸਤੇ ਹੁੰਦੀ ਸਾਰਾ ਕੁਝ ਜੀ।
ਤੇ ਬਾਬਾ ਜੀ, ਬਾਜ਼ਾਰੋਂ ਬਣਾ ਕੇ ਲੈ ਕੇ ਆਉਂਦੇ ਕਿ ਆਪ ਹੀ ਸਾਰਾ ਕੁਝ ਕਰ
ਇਹ ਪੀਸੀ ਹੁੰਦੀ ਬਾਜ਼ਾਰੋਂ ਲਈ ਦੀ ਜੀ।
ਤੇ ਬਣਾਉਂਦੇ ਕਿੱਥੋਂ ਹੋਏ ਵੈਸੇ ਬਾਅਦ ਚੋਂ?
ਹਾਂਜੀ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲਦੀ ਜੀ, ਪੀਸੀ ਮਿਲਦੀ ਹੈ। ਹਾਂਜੀ, ਇਹਦੇ ਵਿੱਚ ਕਤੀਰਾ ਗੂੰਦ ਪੈ ਗਈ ਜੀ। ਹੁਣ ਇਹਦੇ ਵਿੱਚ ਆਪਾਂ ਨਿੰਬੂ ਪਾ ਕੇ ਦੇਵਾਂਗੇ ਜੀ।
ਇੰਨਾ ਮੋਟਾ ਮੋਟਾ ਸਮਾਨ ਪਾਈ ਜਾਂਦੇ ਹੋ, ਪੈਸੇ ਤੇ ਨਹੀਂ ਕਿਤੇ ਬਾਅਦ ਚੋਂ ਮੋਟੇ ਲਓਗੇ?
ਨਹੀਂ ਜੀ, ਇਹ ਤੀਹ ਰੁਪਏ ਗਲਾਸ ਹੈ ਜੀ।
ਇੰਨਾ ਸਸਤਾ ਹੀ?
ਹਾਂਜੀ, ਇਹਦੇ ਵਿੱਚ ਜੀ ਹੁਣ ਆਪਾਂ ਥੋੜ੍ਹਾ ਕੁ ਰੰਗ ਡਾਲਾਂਗੇ ਜੀ, ਰੰਗ ਬਣਾਉਣ ਵਾਸਤੇ, ਜ਼ਿਆਦਾ ਨਹੀਂ।
ਤੇ ਰੰਗ ਬਾਜ਼ਾਰੋਂ ਹੀ ਜੀ।
ਹਾਂਜੀ, ਇਹਦੇ ਵਿੱਚ ਜੀ ਹੁਣ ਆਪਾਂ ਚੈਰੀ ਪਾਉਣ ਲੱਗੇ ਜੀ। ਆ ਲਓ ਜੀ, ਚੈਰੀ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਨਾਰੀਅਲ ਬੂਰਾ ਪਾਵਾਂਗੇ ਜੀ।
ਬਾਬਾ ਜੀ, ਇੰਨਾ ਸਮਾਨ ਪਾਈ ਜਾਂਦੇ ਹੋ?
ਹਾਂਜੀ, ਇਹ ਹਰ ਵੇਲੇ ਪਏਗਾ ਜੀ। ਜਿੰਨਿਆਂ ਨੇ ਤੀਹ ਰੁਪਏ ਖਰਚਣੇ, ਉਹਨਾਂ ਦੇ ਪੱਲੇ ਕੁਝ ਪੈਣਾ ਚਾਹੀਦਾ।
ਇਹ ਕਿਤੇ ਵੀਡੀਓ 'ਚ ਨਾ ਪਾਈ ਜਾਵੇ ਤੇ ਮੁੜ ਕੇ ਨਾ ਦਿਓ ਲੋਕਾਂ ਨੂੰ।
ਨਹੀਂ ਜੀ, ਨਹੀਂ ਜੀ। ਹਾਂਜੀ, ਜਿਹੜਾ ਮਰਜ਼ੀ ਚੈੱਕ ਕਰਾ ਲਓ ਜੀ। ਕਲਗਾਂ ਦੇ ਜੀ, ਸਾਫ ਸੁਥਰੀ ਹੋਏਗੀ ਲਿਫਾਫੇ।
ਇਹਦੇ ਕੀ ਫਾਇਦੇ ਹੁੰਦੇ ਜੀ?
ਹਾਂਜੀ, ਇਹ ਜੀ ਤੁਹਾਨੂੰ ਲਿਫਾਫਾ ਦਿਖਾ ਦਿੰਦੇ ਆ, ਕੋਈ ਇਹੋ ਜਿਹੀ ਸ਼ੱਕ ਵਾਲੀ ਗੱਲ ਨਹੀਂ ਆ ਵੀ ਕੋਈ ਡੁਪਲੀਕੇਟ ਮਾਲ। ਆ ਲਓ ਜੀ, ਫਰੈਸ਼ ਮਾਲ ਦਿੱਤਾ ਜਾਏਗਾ, ਸਭ ਕੁਝ ਉੱਤੇ ਲਿਖਿਆ ਹੋਇਆ ਜੀ। ਹਾਂਜੀ।
ਹੋ ਗਿਆ ਜੀ ਆਹ ਗਲਾਸ ਤਿਆਰ?
ਹਾਂਜੀ ਹਾਂਜੀ, ਇਹਦੇ ਵਿੱਚ ਜੀ ਹੁਣ ਆਪਾਂ ਥੋੜਾ ਕੁ ਨਮਕ ਪਾ ਕੇ ਦੇਵਾਂਗੇ ਜੀ, ਖੱਟਾ ਮਿੱਠੇ ਵਾਸਤੇ।
ਠੀਕ ਹੈ ਜੀ।
ਹਾਂਜੀ, ਆਹ ਲਓ ਸਾਹਿਬ ਜੀ।
ਹੋ ਗਿਆ ਜੀ?
ਹਾਂਜੀ, ਹੋ ਗਿਆ ਜੀ।
ਦਿਖਾਇਓ ਜੀ।
ਲਓ ਜੀ।
ਇਹ ਬਾਬਾ ਜੀ ਕਿੰਨੇ ਦਾ ਗਲਾਸ ਬਣਾਇਆ ਜੀ?
ਇਹ ਬਾਬਾ ਜੀ ਤੀਹ ਰੁਪਏ ਗਲਾਸ ਜੀ।
ਤੇ ਇੰਨਾ ਕੁ ਸਸਤਾ ਕਿਉਂ?
ਕੋਈ ਗੱਲ ਨਹੀਂ ਜੀ, ਗੁਰੂ ਕਿਰਪਾ ਵਾ, ਗੁਰੂ ਮਹਾਰਾਜ ਨੇ ਦਾਤ ਦਿੱਤੀ ਹੈ। ਇਹ ਸਾਰਿਆਂ ਨੂੰ ਠੰਡਾ ਪਿਆਵਾਂਗੇ। ਗਾਹਕ ਪੈਸੇ ਖਰਚੇ ਨਾ ਖਰਚੇ, ਉਹਦੇ ਵਿੱਚ ਕੋਈ ਰਾਹੀ ਮੁਸਾਫਰ ਆ ਰਿਹਾ ਕੋਈ,
ਗੁਰੂ ਗੁਰੂ ਦੇ ਸਿੰਘ ਕਹਿੰਦੇ ਸੇਵਾ ਹੀ ਕਰਦੇ ਨੇ।
ਹਾਂਜੀ, ਕੋਈ ਸਾਡੇ ਕੋਲ ਆਉਂਦੇ ਜਾਂਦਿਆਂ ਕੋਈ ਸੜਕ ਦੇ ਉੱਤੇ, ਰੋਡ ਦੇ ਉੱਤੇ ਠੰਡਾ ਮੰਗਦਾ, ਨਹੀਂ ਪੈਸੇ ਹੈਗੇ, ਜ਼ਰੂਰ ਪਿਲਾਵਾਂਗੇ।
ਫ੍ਰੀ ਫ੍ਰੀ ਵੀ ਪਿਆਉਂਦੇ ਹੋ?
ਹਾਂਜੀ, ਫ੍ਰੀ ਪਿਲਾਵਾਂਗੇ। ਕੋਈ ਚੈੱਕ ਕਰਕੇ ਵੀ ਵੇਖ ਸਕਦਾ ਜੀ ਕਿਤੇ ਵੀ। ਹਾਂ, ਹੋਵੇ ਉਹਦੀ ਜੇਬ 'ਚ ਪੈਸਾ ਨਾ ਹੋਵੇ, ਰੱਬ ਦਾ ਮਾਰਿਆ ਹੋਵੇ, ਐ ਅੰਗਹੀਣ ਹੋਵੇ, ਜ਼ਰੂਰ ਸੇਵਾ ਕਰਾਂਗੇ ਜੀ ਬਿਠਾ ਕੇ।
ਬਾਬਾ ਜੀ, ਜੇ ਕਿਸੇ ਨੇ ਪੀਣਾ ਹੋਵੇ ਤੇ ਕਿੱਥੇ ਆਵੇ ਤੁਹਾਡੇ ਕੋਲ?
ਹਾਂਜੀ, ਨਵਾਂ ਪਿੰਡ ਸਿੰਘ ਸਭਾ ਗੁਰਦੁਆਰਾ, ਉਹਦੇ ਸਾਹਮਣੇ ਲੰਗਰ ਹਾਲ ਦੇ ਸਾਹਮਣੇ ਹੈ ਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਬਾ ਜੀ।
ਅੱਸੀ ਪੰਜ ਅਠਤਾਲੀ ਪੰਤਾਲੀ ਸੱਤ ਸੌ ਪੰਜਾਹ ਜੀ।
ਠੀਕ ਹੈ ਜੀ।
ਹਾਂਜੀ, ਤੇ ਇੱਕ ਵੀਰ ਜੀ ਇਹ ਨੰਬਰ ਹੈ ਜੀ ਆਪਣਾ ਉਤਲੇ ਬੰਨੇ ਬੋਰਡ ਤੇ ਲੈ ਸਕਦੇ ਜੀ।
ਬੋਲੋ, ਬੋਲ ਦਿਓ।
ਹਾਂਜੀ, ਇਹ ਯਾਦ ਨਹੀਂ ਹੈਗਾ।
ਠੀਕ ਹੈ ਬਾਬਾ ਜੀ।
ਹਾਂਜੀ,
ਕੀ ਕਹਿਣਾ ਚਾਹੁੰਦੇ ਅੰਮ੍ਰਿਤਸਰ ਸਾਹਿਬ?
ਕਹਿਣਾ ਚਾਹੂੰਗੇ ਸਾਨੂੰ ਇਹ ਆ ਜੀ, ਅਸੀਂ ਗੁਰੂ ਦੇ ਸਿੰਘ ਹੋਏ ਆ, ਗੁਰੂ ਦੇ ਸਿੰਘ ਕਾਰਨ ਸਾਡੇ ਕੋਲ ਸੰਗਤਾਂ ਛਕਣ, ਸਾਫ ਸੁਥਰਾ ਸੌਦਾ ਹੋਏਗਾ ਤੇ ਸਿਹਤ ਵਾਸਤੇ ਹਾਨੀਕਾਰਕ ਨਹੀਂ ਹੋਏਗਾ।
ਠੀਕ ਹੈ।
ਜਿੱਦਾਂ ਦਾ ਅਸੀਂ ਆਪ ਖਾਂਦੇ ਹਾਂ, ਉੱਦਾਂ ਦਾ ਸੰਗਤਾਂ ਨੂੰ ਖਵਾਉਂਦੇ ਹਾਂ। ਸਾਡੀ ਪੰਦਰਾਂ ਸਾਲ ਦੀ ਬੇਟੀ ਆ, ਸ਼ਾਦੀਸ਼ੁਦਾ ਵਾਲੇ ਆ, ਪੰਦਰਾਂ ਸਾਲ ਦੀ ਬੇਟੀ ਆ। ਅਸੀਂ ਜੋ ਆਪਣੀ ਬੇਟੀ ਨੂੰ ਦੇਵਾਂਗੇ, ਉਹ ਸੰਗਤਾਂ ਨੂੰ ਦੇਵਾਂਗੇ। ਉਹਦੇ ਵਿੱਚ ਇਹ ਆ, ਜੇ ਅਸੀਂ ਆਪਣੇ ਬੱਚੇ ਨੂੰ ਸਾਫ ਸੁਥਰਾ ਸੌਦਾ ਦੇ ਸਕਦੇ ਖਾਣ ਵਾਸਤੇ, ਤੇ ਅਸੀਂ ਬਾਹਰਲਿਆਂ ਨੂੰ ਦੇ ਸਕਦੇ ਹਾਂ। ਜੇ ਅਸੀਂ ਆਪਣੇ ਘਰ ਵਿੱਚ ਬੱਚੇ ਨੂੰ ਇਹ ਸੌਦਾ ਨਹੀਂ ਨਾ ਖਿਲਾ ਸਕਦੇ, ਅਸੀਂ ਬਾਹਰ ਵੀ ਨਹੀਂ ਖਿਲਾ ਸਕਦੇ। ਗੁਰੂ ਦੇ ਸਿੰਘ ਦਾ ਮਤਲਬ ਇਹੋ ਹੀ ਹੈ ਜੀ, ਸਾਫ ਸੁਥਰਾ ਸੌਦਾ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।